ਜੋ ਸਾਡਾ ਬੇਟਾ ਕਿਸਾਨ ਬੰਦੀ ਹੈ ਕਿਸਾਨੀ ਕਰਨ ਵਾਸਤੇ ਕਾਰ ਬੰਦੀ ਤੋਂ ਅੰਦਰ 21 ਜੂਨ ਨੂੰ ਤਕਰੀਬਨ 12:10 ਤੇ ਕ੍ਰੋਸਿੰਗ ਕੀਤੀ ਉਸਨੇ ਸ਼ਾਮ ਨੂੰ ਜਦ ਗੇਟ ক্লোਜ ਹੁੰਦੇ ਹਨ ਤਾਂ ਸਮਾਂ 6 ਵਜੇ ਬੰਦ ਕਰ ਦਿੰਦੇ ਹਨ ਉਸ ਟਾਈਮ ਉਹਨਾਂ ਨੇ ਸਾਈਨ ਨੂੰ ਬੀਐਸਐਫ ਕਾਟ ਤੇ ਚੈੱਕ ਕਰਦੀ ਤਾਂ ਜਦੋਂ ਸਾਈਨ ਚੈੱਕ ਕਿਤੇ ਗਏ ਉਦੋਂ ਪਤਾ ਲੱਗਾ ਕਿ ਅਮਰਜਪਾਲ ਸਿੰਘ ਜੋ ਖੇਤੀ ਕਰਨ ਗਿਆ ਸੀ ਕਿਸਾਨ ਵਾਪਿਸ ਨਹੀਂ ਆਇਆ ਉਹਨਾਂ ਨੇ ਘਰੇ ਸਾਡੇ ਨਾਲ ਲਿੰਕ ਜੋੜੇ ਤੇ ਸਾਨੂੰ ਪੁੱਛਿਆ ਕਿ ਬੇਟਾ ਕਾਰ ਆ ਗਿਆ ਹੈ ਤਾਂ ਸਾਈਨ ਕਰਕੇ ਜਾਵੇ ਲੇਕਿਨ ਸਾਡੀ ਭਾਜ ਦੌਰ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਸਾਡਾ ਬੇਟਾ ਕਾਰਬੰਜੀ ਤੋਂ ਬਾਹਰ ਹੀ ਨਹੀਂ ਆਇਆ ਤਾਂ ਅਸੀਂ ਉਸ ਟਾਈਮ ਜਾ ਕੇ ਬੀਐਸਐਫ ਨਾਲ ਕੰਟੈਕਟ ਕਰਕੇ ਸੱਚ ਚਲਵਾਈ ਜਿੰਦੇ ਵਿੱਚ ਬੀਐਸਐਫ ਨੇ ਪੁਸ਼ਟੀ ਕੀਤੀ ਇਸ ਚੀਜ਼ ਦੀ ਕਿ ਜਿਹੜੇ ਅਮਰਤਪਾਲ ਸਿੰਘ ਦੇ ਪੈਰਾਂ ਦੇ ਨਿਸ਼ਾਨ ਹਨ ਤੋ ਤਾਰ ਬੰਦੀ ਜ਼ੀਰੋ ਲਾਈਨ ਕਰਾਸ ਕਰ ਗਏ ਹਨ ਤਾਂ ਸਾਡੀ ਉੱਤੇ ਅਧਿਕਾਰੀਆਂ ਨਾਲ ਸੀਓ ਸਾਹਿਬ ਨਾਲ ਬੀਐਸਐਫ ਨਾਲ ਪੂਰਾ ਕਾਲ ਮੇਲ ਹੋਇਆ ਕਾਲ ਮੇਲ ਹੋਣ ਤੋਂ ਬਾਅਦ ਸਾਨੂੰ ਇਹ ਕਲੀਅਰ ਹੀ ਹੋ ਚੁੱਕਿਆ ਸੀ ਜ ਸਾਡਾ ਬੱਚਾ ਪਾਕਿਸਤਾਨ ਲੰਘ ਗਿਆ ਬੀਐਸਐਫ ਨੇ ਰਾਤ 11 ਵਜੇ ਜਾ ਕੇ ਪਾਕਿਸਤਾਨ ਨਾਲ ਕੰਟੈਕਟ ਜੋੜਨ ਦੀ ਕੋਸ਼ਿਸ਼ ਕੀਤੀ ਲੇਕਿਨ ਜੋੜ ਨਹੀਂ ਸਕਿਆ ਸਵੇਰ ਸਰਕੇ 5 ਵਜੇ ਉਹਨਾਂ ਨੇ ਫਿਰ ਸਰਚ ਕੀਤੀ ਫਿਰ ਜੋੜਿਆ ਫਿਰ ਜੁੜ ਗਿਆ ਤਕਰੀਬਨ 3:30 ਵਜੇ ਕਿੰਨ ਵਜੇ ਪਾਕਿਸਤਾਨ ਨਾਲ ਜਦੋਂ ਮੀਟਿੰਗ ਹੋਈ ਤਾਂ ਉਹਨਾਂ ਨੇ ਇਹ ਚੀਜ਼ ਤੋਂ ਇਨਕਾਰ ਕਰ ਦਿੱਤਾ ਕਿ ਸਾਡੇ ਮਤਲਬ ਤੁਹਾਡੇ ਬੰਦਾ ਨਹੀਂ ਆਇਆ ਜਿਹੜੇ ਪੈਰਾਂ ਦੇ ਫੁੱਟ ਨਿਸ਼ਾਨ ਸਨ ਉਹ ਚੀਜ਼ ਨੂੰ ਬੀਐਸਐਫ ਨੇ ਮੌਕੇ ਤੇ ਜਾ ਕੇ ਵੇਖਾ ਕੇ ਪਾਕਿਸਤਾਨ ਦੀ ਜ਼ਮੀਨ ਦੋਆਇਆ ਕਿ ਤੁਹਾਡਾ ਬੰਦਾ ਵਾਕਈ ਇੱਥੇ ਆ ਚੁੱਕਿਆ ਜੋ ਬੀਐਸਐਫ ਅਧਿਕਾਰੀ ਇਸ ਸਾਡੇ ਬੱਚੇ ਨੂੰ ਮੋੜਨ ਲਿਆਉਣ ਵਾਸਤੇ ਸਾਡੇ ਨਾਲ ਸੰਪਰਕ ਵਿੱਚ ਆਨ ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਤਾਂ ਬੜਾ ਹੀ ਸਮਝੋਗ ਸਾਨੂੰ ਬੀਐਸਐਫ ਦਾ ਮਿਲਿਆ 27 ਜੂਨ ਨੂੰ ਨਵੀਂ ਇੱਕ ਅਪਡੇਟ ਸਾਨੂੰ ਮਿਲੀ ਜੀਸੀਓ ਸਾਹਿਬ ਦੀ ਮਤਾਬਕ ਕਿ ਜੋ ਆਪਣਾ ਬੇਟਾ ਪਾਕਿਸਤਾਨ ਵੱਲ ਗਿਆ ਹੈ ਉਸ ਦੇ ਪਾਕਿਸਤਾਨ ਪੁਲਿਸ ਕੋਲ ਨੂੰ ਉਹ ਮਿਲ ਚੁਕਿਆ ਕਣ ਸਾਡੀ ਸੈਂਟਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਗ੍ਰਹਿ ਮੰਤਰਾਲੇ ਤੋਂ ਸਾਰੇ ਪ੍ਰਵਾਹ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਬੱਚੇ ਨੂੰ ਘਰ ਲਿਆਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ ਜੋ ਅਸੀਂ ਭਾਜਪਾ ਦੀ ਕਿਸਾਨ ਨੇਤਾ ਹਨ ਕੱਕ ਕੰਬੋਜ ਜੀ ਰਾਣਾ ਗਰਮੀ ਸਿੰਘ ਸੋਢੀ ਜੀ ਨਾਲ ਮੇਲਜੋਲ ਸਾਡਾ ਚੱਲ ਰਿਹਾ ਹੈ ਜੋ ਪੰਜਾਬ ਪ੍ਰਧਾਨ ਸਨੀਲ ਜਾਖੜ ਜੀ ਉਹਨਾਂ ਨਾਲ ਵੀ ਦੋ ਵਾਰ ਫੋਨ ਤੇ ਰਸਤਾ ਕਾਇਮ ਹੋਇਆ ਹੈ ਕਿ ਸਾਡਾ ਬੱਚਾ ਕਰ ਲਿਆ